ਪ੍ਰਧਾਨ ਜੀ, ਕੀ ਹੋਇਆ ਜਿਹੜਾ ਇੱਥੇ ਰੌਲਾ ਪਿਆ ਹੈਗਾ?
ਮੈਂ ਕਰਨੈਲ ਸਿੰਘ, ਪ੍ਰਧਾਨ ਨਗਰ ਕੌਂਸਲ ਮੌੜ। ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਐਸਡੀਐਮ ਸਾਹਿਬ ਨੇ, ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਇਆ, 80,000 ਤੋਂ ਉੱਪਰ ਲੱਖ ਰੁਪਇਆ ਖਰਚਾ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ। ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ, ਮੈਂ ਇੱਕ ਝੰਡੇ ਦੇ ਸਤਿਕਾਰ ਦੇ ਵਿੱਚ ਆਵਾਂ, ਦੇਖਾਂ। ਕਿਹੜੀ ਮੇਰੀ ਸਿਟਿੰਗ ਸੀ, ਮੇਰੀ ਸਿਟਿੰਗ ਤੇ ਐਮਐਲਏ ਨੇ ਆਪਦੇ ਬੰਦੇ ਬਿਠਾ ਤੇ, ਇੱਕ ਦੋ ਸਿਟਿੰਗਾਂ ਉਹਦੇ ਨਾਲ ਹੋਰ ਸੀ, ਬੀਡੀਓ ਦੀ ਹੋਰ, ਉਹਦੇ ਤੇ ਆਪਦੇ ਬੰਦੇ ਬਿਠਾ ਤੇ। ਜਦੋਂ ਐਸਡੀਐਮ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ, ਮੈਂ ਉਦੋਂ ਉਹਨਾਂ ਦੇ ਨਾਲ ਖੜਾ ਸੀ। ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਮਲਕੀਤ ਸਿੰਘ, ਜਿਹੜਾ ਇਹਨਾਂ ਦਾ ਵਲੰਟੀਅਰ ਹੈ, ਉਹ ਬਿਠਾਤਾ। ਮੈਂ ਉਹਨੂੰ ਬੇਨਤੀ ਕਰੀ ਉੱਠਣ ਵਾਸਤੇ ਵੀ ਭਾਈ ਤੇ ਚੇਅਰ ਮੇਰੀ ਹੈ, ਸਲਿੱਪ ਲੱਗੀ ਹੈ ਪ੍ਰਧਾਨ ਦੀ, ਤਾਂ ਉਹ ਉੱਠਿਆ ਨਹੀਂ। ਜਦੋਂ ਉਹ ਉੱਠਿਆ ਨਹੀਂ ਤਾਂ ਐਸਡੀਐਮ ਦਾ ਅਧਿਕਾਰੀ ਆਇਆ, ਉਹਨੇ ਵੀ ਕਿਹਾ, ਬੇਨਤੀ ਕਰੀ ਵੀ ਭਾਈ ਇਹ ਪ੍ਰਧਾਨ ਚੇਅਰ ਉੱਤਰ, ਉਹ ਨਹੀਂ ਉੱਠ। ਮੈਂ ਉਹਨੂੰ ਰਿਕੁਐਸਟ ਵੀ ਕਰੀ, ਉਹ ਨਹੀਂ ਉੱਠਿਆ। ਤਾਂ ਜਿਹੜੀ ਨਾਲ ਲੱਗਦੀ ਐਮਐਲਏ ਦੇ ਨਾਲ ਸੀਟ ਪਈ ਸੀ, ਜਦੋਂ ਉਹਦੇ ਤੇ ਬੈਠ ਗਿਆ, ਉਹ ਜਿਹਦੀ ਸੀਟ ਸੀ ਉਹ ਆ ਗਿਆ। ਜਦੋਂ ਆਇਆ ਤਾਂ ਐਮਐਲਏ ਨੇ, ਮੇਰਾ ਲੜਕਾ ਮੇਰੇ ਨਾਲ ਬੈਠ ਗਿਆ। ਜੋ ਕਿ ਜਦੋਂ ਹੁੱਲੜਬਾਜ਼ੀ ਹੋਣ ਲੱਗੀ ਤਾਂ ਮੇਰਾ ਬੇਟਾ ਮੇਰੇ ਪਿੱਛੋਂ ਵੀ ਮੈਨੂੰ ਵੀ ਕਾਰ ਗਲਤੀ ਬੈਠ ਗਿਆ ਵੀ ਗੈਰੀ ਕੱਲੇ। ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਂਹ ਫੜ ਕੇ ਤੇ ਹੁੱਜ ਮਾਰੀ ਖੜਾ ਹੋ ਕੇ। ਤਾਂ ਜਦੋਂ ਉਹਨੇ ਹੁੱਜ ਮਾਰੀ ਤਾਂ ਮੈਂ ਇਹਨੂੰ ਆਖਿਆ, ਮੈਂ ਤੂੰ ਇਹਨਾਂ ਨੂੰ ਕਿਉਂ ਮਾਰਦਾ ਹੈ? ਤਾਂ ਇੰਨੇ ਨੂੰ ਸਾਰੇ ਆ ਕੇ ਸਾਨੂੰ ਕੁੱਟਮਾਰ ਕਰਨ ਆ ਗਏ, ਚਿੰਬੜ ਗਏ ਨੇ। ਤੋ ਇਸ ਕਰਕੇ ਇਹ ਵਿਕਿਆ ਹੋਇਆ ਐਮਐਲਏ ਹੈ। ਮੈਂ ਐਮਐਲਏ ਨੂੰ ਸਵਾਲ ਕੀਤਾ, ਉੱਤੇ ਬੋਲਿਆ ਨਹੀਂ ਫਿਰ। ਉਹ ਤੂੰ 30 ਲੱਖ ਰੁਪਏ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਨਾਲ ਕੋਈ ਨਾ ਧੱਕਾ ਕਰਨ ਲੱਗ ਗਿਆ। ਮੈਂ ਇਮਾਨਦਾਰ ਪ੍ਰਧਾਨ ਹਾਂ, ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਕਿ ਮੈਂ ਕਿਸੇ ਤੋਂ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋਣ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ। ਮੈਂ ਨਗਰ ਕੌਂਸਲ ਦੀਆਂ ਸੇਵਾਵਾਂ ਕਰਦੇ ਨੂੰ ਅੱਜ 28 ਸਾਲ ਹੋ ਗਏ। 1998 ਪਹਿਲੀ ਵਾਰ ਕੌਂਸਲਰ ਬਣਿਆ, ਪੰਜ ਇਲੈਕਸ਼ਨ ਜਿੱਤਿਆ, ਤਿੰਨ ਇਲੈਕਸ਼ਨ ਮੇਰਾ ਪਰਿਵਾਰ ਜਿੱਤਿਆ।
ਇਹਨੇ ਜਿਮਨੀ ਚੋਣਾਂ ਦੇ ਵਿੱਚ ਤੇ ਪੈਸੇ ਲੈ ਕੇ ਤੇ ਮੇਰੇ ਵਿਰੁੱਧ
ਕਿਉਂਕਿ ਜਿਮਨੀ ਚੋਣ ਕੀ ਸੀਗੀ, ਮੇਰੀ ਵਾਈਫ ਸੀ, ਐਮਸੀ ਸੀ, ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ। ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਟਿਕਟ ਗਾਹਾਂ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ, ਮੇਰੇ ਤੇ ਸਾਡਾ ਪਰਿਵਾਰ ਨੂੰ ਜਿਤਾਇਆ। ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਿਆ। ਵੀਰੋ, ਨਗਰ ਕੌਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ। ਹੁਣ ਸਾਡੇ ਅੰਮ੍ਰਿਤ 2 ਸਕੀਮ ਹੈ ਜਿਹੜੀ, ਉਹ ਲਾਗੂ ਹੋਈ ਹੈ, 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੈ ਉਹ ਐਮਐਲਏ ਨੇ ਕਰਨਾ ਸੀ। ਤਾਂ ਐਮਐਲਏ ਨੇ ਕੀ ਕੀਤਾ? ਇਹ ਸ਼ਰੇਆਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ, ਮੈਂ ਪ੍ਰਧਾਨ ਦੇ ਥਰੂ ਕੋਈ ਕੰਮ ਨਹੀਂ ਹੋਣ ਦੇਣਾ। ਤਾਂ ਇਹਨੇ ਕੀ ਕੀਤਾ? ਕਦੇ ਪ੍ਰੋਜੈਕਟ ਦਾ ਤੋੜ ਕੇ ਉਦਘਾਟਨ ਨਹੀਂ ਕੀਤਾ ਜਾ ਸਕਦਾ। ਜਿਹੜਾ
ਜਿਹੜਾ ਫਾਊਂਡੇਸ਼ਨ, ਓਪਨਿੰਗ ਫਾਊਂਡੇਸ਼ਨ ਸੀ, ਇਹਨੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ, ਇਹ ਸ਼ਰੇਆਮ ਕਹਿੰਦਾ ਹੈ ਵੀ ਜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜਾ ਕੰਮ ਕਰਵਾ ਲੂਗਾ। ਸੋ ਇਸ ਕਰਕੇ
30 ਲੱਖ ਰੁਪਏ ਤੁਸੀਂ ਤਾਂ ਪ੍ਰਧਾਨਗੀ ਦੇ, ਇਹਦੇ ਵਿੱਚ ਵਿਚੋਲਾ ਕੌਣ ਸੀ ਜਿਹੜਾ ਤੁਹਾਡਾ?
ਚਲੋ, ਇੰਨੀਆਂ ਗੱਲਾਂ ਮੈਂ ਆਪੇ ਜਦੋਂ ਛਾਣਬੀਣ ਹੋਊਗੀ, ਮੈਂ ਉੱਥੇ ਲਿਖਾਊਂਗਾ ਇਹ ਸਾਰਾ ਕੁਝ ਬਿਆਨ। ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਗਰਕ ਕਰਤਾ। ਨਸ਼ੇ ਇੱਥੇ ਵਿਕਦੇ ਆ, ਆਹ ਹੁਣ ਚਿੱਟਾ ਵਿਕਦਾ, ਚਿੱਟਾ ਵਿਕਦਾ, ਕੀ ਕੁਛ ਸੀਗਾ, ਇਹ ਨਸ਼ੇ ਇੱਥੇ ਵਿਕਦੇ ਆ।
ਜਿਹੜਾ ਅੱਜ ਰੌਲਾ ਪੈ ਗਿਆ, ਇਹਦਾ ਕੋਈ ਥਾਣੇ ਕੰਪਲੇਂਟ?
ਇਸ ਰੌਲੇ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਐਸਡੀਐਮ, ਐਸਐਚਓ, ਕਿਉਂਕਿ ਸਾਹਮਣੇ ਜਦੋਂ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਉਹ ਦੇਖ ਤਮਾਸ਼ਾ ਦੇਖਦੇ ਰਹੇ। ਇਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ। ਇਹ ਪ੍ਰਧਾਨ ਦੀ ਹਸਤੀ ਵੀ ਇੱਕ ਸਨਮਾਨਯੋਗ ਹੁੰਦੀ ਹੈ ਨਗਰ ਕੌਂਸਲ ਦੀ, ਤੇ ਉਹਨੂੰ ਇੱਕ ਮੌਕਾ ਵੀ ਦੀ ਸੀਟ ਤੇ ਕਿਉਂ ਬੰਦਾ ਹੋਰ ਬੈਠਦਾ ਹੈ? ਤਾਂ ਇਹਨਾਂ ਨੇ ਉਸ ਨੂੰ ਉਠਾਇਆ ਨਹੀਂ। ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੁਛ ਕਿ ਕੋਈ ਸ਼ਰਾਰਤ ਨਾ ਕਰ ਦਿਓ, ਬੇਇੱਜ਼ਤੀ ਨਾ ਕਰ ਦਿਓ। ਤਾਂ ਐਮਐਲਏ ਨੇ ਮੇਰੇ ਬੇਟੇ ਦੇ ਹੁੱਜ ਮਾਰੀ ਖੜਾ ਕਰਨ ਵਾਸਤੇ।
ਤਾਂ ਇੰਨਾ ਹੰਗਾਮਾ ਹੋਇਆ, ਸਾਨੂੰ ਲੈ ਜਾ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ, ਉਹ ਸੀਵਰੇਜ ਨੇ ਕੋਰਤੀਆਂ
ਤੇ ਜਿਹੜਾ ਬਾਜ਼ਾਰ ਹੈ, ਉਹਦੀ ਹਾਈ ਕੋਰਟ ਦੇ ਹੁਕਮਾਂ ਨਾਲ ਹੀ ਕਰੋਚ ਪੇਟਾਂ ਤੋੜੀਆਂ ਹੋਈਆਂ। 2-1.5 ਸਾਲ ਤੋਂ ਲੋਕ ਸਾਡੇ ਟੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘੱਟੇ 'ਚ ਦੁਕਾਨਾਂ ਖੋਲ੍ਹਦੇ ਆ। ਸਾਡੇ ਕੋਲ 3 ਮਹੀਨੇ ਹੋ ਗਏ ਟੈਂਡਰ ਹੋਇਆਂ ਨੂੰ, ਕਿਹੜੇ ਕਿ ਅਸੀਂ ਬਾਜ਼ਾਰ ਪੱਕਾ ਕਰਨ ਨੂੰ ਅਸੀਂ ਰੋਕਿਆ ਹੋਇਆ ਐਮਐਲਏ। ਸੋ ਮੈਂ ਬੇਨਤੀ ਕਰਦਾ, ਇਹਨਾਂ ਗੱਲਾਂ ਦੀ ਛਾਣਬੀਨ ਹੋਵੇ ਕਿ ਬਦਰੀ ਤੌਰ ਤੇ। ਹਲੋ।